ਸਾਡੇ ਮਾਨਯੋਗ ਸੀਐਨ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਉਸ ਦੇ ਤਹਿਤ ਕਾਰਵਾਈ ਕਰਦਿਆਂ ਹੋਏ ਅੱਜ ਇੱਕ ਜਨਕ ਸਿੰਘ ਨਾਮ ਦਾ ਇੱਕ ਨਸ਼ਾ ਤਸਕਰ ਹੈਗਾ ਪਿੰਡ ਰਣਗੜ੍ਹ ਖਾਣਾ ਘਰੇਂਡਾ ਤੇ ਟਾਰੀ ਬਾਰਡਰ ਦੇ ਬਿਲਕੁਲ ਨੇੜੇ ਦਾ ਪਿੰਡ ਹੈਗਾ ਇੱਥੇ ਜਨਕ ਸਿੰਘ ਦੇ ਉੱਤੇ ਤਿੰਨ ਐਨਡੀਪੀਏ ਸੈਕਟਰ ਦੇ ਤਹਿਤ ਪਹਿਲਾਂ ਵੀ ਪਰਚੇ ਰਜਿਸਟਰਡ ਨੇ ਤੇ ਤਿੰਨੇ ਤੇ ਪਰਿਵਾਰ ਮੈਂਬਰਾਂ ਦੇ ਵੀ ਆਲਰੇਡੀ ਪਰਚੇ ਰਜਿਸਟਰਡ ਹੋ ਤੁਹਾਨੂੰ ਬੀਡੀਪੀਓ ਸਾਹਿਬ ਵੱਲੋਂ ਇੱਕ ਬਿਖਾਸ ਆਈ ਕਿ ਜਿਹੜਾ ਹੈਗਾ ਇਹਨੇ ਨਸ਼ਾ ਤਸਕਰ ਨੇ ਕਾਲੇ ਕਾਨੂੰ ਕਾਲੀ ਕਮਾਈ ਕਰਕੇ ਕਾਲਾ ਧਨ ਕਮਾ ਕੇ ਇਹ ਜਿਹੜਾ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਇਹ ਸਰਕਾਰੀ ਜ਼ਮੀਨ ਦੇ ਉੱਤੇ ਹੈ ਤੇ ਇਨਕ੍ਰੂਚਮੈਂਟ ਨੂੰ ਹਟਾਇਆ ਜਾਵੇ ਸਾਡੀ ਠਾਣਾ ਘਰਿੰਡਾ ਦੀ ਪੁਲੀ ਤੇ ਐਂਕਰੋਜਮੈਂਟ ਹਟਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਅੰਮ੍ਰਿਤਸਰ ਦੇ ਹਾਥੀ ਪੁਲਿਸ ਦੀ ਇਸ ਨਾ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ 6ਵੀਂ ਕਾਰਵਾਈ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਉੱਤੇ ਇਦਾਂ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ ਅੰਮ੍ਰਿਤਸਰ ਦੇ ਹਾਥੀ ਪੁਲਿਸ ਹੋਂਦ ਤੱਕ ਕਰੀਬ 150 ਕਿਲੋ ਹੈਰੋਇਨ ਫੜ ਚੁੱਕੀ ਹੈ ਅਤੇ ਇਹਦੇ ਨਾਲ ਨਾਲ 2 ਕਰੋੜ ਦੇ ਆਸ-ਪਾਸ ਜਿਹੜੀ ਡਰਗ ਮੰਨੀਆਂ ਉਹ ਬ੍ਰਾਂਧ ਕੀਤੀ ਹੈ ਜਿਹੜੇ ਨਸ਼ਾ ਤਸਕਰਾਂ ਦੀ ਕੁੱਲ 4 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ 68 ਡਿਵੀਜ਼ਨ ਦੇ ਅੰਦਰ ਜਿਹੜੀ ਐਨਡੀਪੀਏ ਐਕਟ ਦੇ ਪ੍ਰੋਵੀਜ਼ਨ ਦੇ ਅੰਦਰ ਅਸੀਂ ਫ੍ਰੀਜ਼ ਕਰਾ ਚੁੱਕੇ ਆ ਇਹ ਸਾਰੀ ਕਾਰਵਾਈ 1 ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਹੋਈ ਹੈ ਅੱਗੇ ਵੀ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕਿ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਜਿਹੜੀ ਕਾਰਵਾਈ ਹੈਗੀ ਉਹ ਸਖਤ ਤੋਂ ਸਖਤ ਕਾਰਵਾਈ ਉਹ ਚੱਲੂ ਰਹੇਗੀ ਤੁਹਾਨੂੰ ਸਰ ਜਾਣਕਾਰੀ ਦੇ ਦਿੱਤੀ ਹੈ ਜਨਕ ਸਿੰਘ ਜਿਹੜਾ ਹੈਗਾ ਬੇਲ ਤੇ ਬਾਹਰ ਆਇਆ ਹੋਇਆ ਇਦੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਨੇ ਉਹ ਵੀ ਇੱਕ ਨੰਬਰ ਜੇਲ੍ਹ 'ਚ ਹੈ ਇੱਕ ਮੈਂਬਰ ਬਾਹਰ ਹੈ ਇਹਦਾ کاروبار ਕੀ ਚੱਲਦਾ ਇਹਦਾ ਕੋਈ ਨਹੀਂ ਮੇਨਟ ਮਜ਼ਦੂਰੀ ਦਾ ਕੰਮ ਸੀਗਾ ਬਟ ਜੇ ਤੁਸੀਂ ਦੇਖੋਗੇ ਇਹਦਾ ਘਰ ਦੇਖੋਗੇ ਨੇ ਉਹ ਸਾਰੀ ਜਿਹੜੀ ਕੀਤੀ ਹੈ ਕਾਲੇ ਧੰਨ ਨਾਲ ਉਹ ਬਿਲਕੁਲ ਜਿਹੜਾ ਮੇਨ ਮਜ਼ਦੂਰੀ ਵਾਲਾ ਬੰਦਾ ਨਹੀਂ ਕਰ ਸਕਦਾ ਤੇ ਜਿਹੜੀ ਇਹਦੀ ਕਾਲੇ ਕਮਾਈ ਜਿਹੜੀ ਇਹਨੇ ਕਰਕੇ ਮਹਿਲ ਸਜਾਇਆ ਸੀਗਾ ਇਹ ਇਹ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਰ ਰਹੀ ਉਹਦੇ ਤੇ ਕੀ ਗਈ ਕਿੰਨੇ ਚਿਰ ਤੋਂ ਬੰਦ ਕਰਿਆ ਹੈ ਸਰ ਇਹਦੇ ਲਗਭਗ 4-5 ਸਾਲ ਹੋ ਚੁੱਕੇ ਨੇ ਇਹਦਾ ਪਹਿਲਾ ਜਿਹੜਾ ਇਹਦੇ ਦੇ ਮੁਕੱਦਮਾ 2022 ਦੇ ਵਿੱਚ ਜਿਹੜਾ ਇਹ ਰਜਿਸਟਰ ਹੋਇਆ ਸੀਗਾ ਤੇ ਹੁਣ ਵੀ ਇਸੇ ਸਾਲ 'ਚ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਵੀ ਇਹਦੇ ਤੇ ਇੱਕ ਐਪਰੇਅ ਰਜਿਸਟਰ ਹੋਇਆ ਸੀ ਇਹ ਨਸ਼ਾ ਤਸਕਾਂ ਦੀ ਕਿਤਾਬ ਨਸ਼ਾ ਤਸਕਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਸਖਤ ਚੇਤਾਵਨੀ ਹੈ ਕੀ ਇਦਾਂ ਦੇ ਕਾਲੇ ਧੰਦੇ ਕਰਕੇ ਜਿਹੜੇ ਪੰਜਾਬ ਦੇ ਨੌਜਵਾਨ ਪੀੜੀ ਨੂੰ ਖਰਾਬ ਕਰਨਾ ਬੰਦ ਕਰੋ ਕੋਈ ਚੰਗੇ ਕੰਮ ਕਰੋ ਮਿਹਨਤ ਮਜ਼ਦੂਰੀ ਕਰੋ ਗੁਰੂਆ ਪੀਰਾਂ ਦੀ ਧਰਤੀ ਹੈ ਇਹਨੂੰ ਗੁਰੂਆ ਪੀਰਾਂ ਦੀ ਧਰਤੀ ਹੀ ਰਹਿਣ ਦਤਾ ਜਾਵੇ ਕੋਈ ਚੰਗੇ ਕੰਮ ਕਰਕੇ ਆਪਣਾ ਚੰਗਾ ਸਾਰੋਕਾਰ ਕਰਕੇ ਆਪਣੇ ਪਰਿਵਾਰ ਦਾ ਆਪਣੇ ਸੂਬੇ ਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ